ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਆਪਾਂ ਨੂੰ ਕਿ ਪ੍ਰਗਟ ਸਿੰਘ ਪੁੱਤਰ ਸਾਹਿਬ ਸਿੰਘ, ਜਿਹੜਾ ਪਹਿਲਾਂ ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ, ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ 16 ਸਾਲ ਤੇ ਦੂਸਰੀ ਦੀ ਉਮਰ 14 ਸਾਲ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ ਤੇ ਦੂਸਰੀ ਜਿਹੜੀ ਆ ਉਹਦੇ ਨਾਲ ਅਸ਼ਲੀਲ ਛੇੜਛਾੜ ਕੀਤੀ, ਜਿਸ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 15 ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜਾ ਪ੍ਰਗਟ ਸਿੰਘ ਦਾ ਦੋਸ਼ੀ, ਉਹਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਰਿਮਾਂਡ ਵੀ ਹਾਸਲ ਹੋਇਆ?
ਹਾਂਜੀ, ਇਹਦਾ ਅਸੀਂ 2 ਦਿਨ ਰਿਮਾਂਡ ਹਾਸਲ ਕੀਤਾ ਸੀ ਤਾਂ ਕਿ ਜਿਹੜੀ ਹੋਰ ਵੀ ਕੋਈ ਕਾਰਵਾਈ ਵੀ ਜੇ ਕਿਸੇ ਹੋਰ ਲੜਕੀ ਨੂੰ ਇਹਨੇ ਕੋਈ ਇਸ ਤਰ੍ਹਾਂ ਪਰੇਸ਼ਾਨ ਕੀਤਾ ਹੋਵੇ, ਉਹਦੀ ਜਿਹੜੀ ਤਸਦੀਕ ਤਫਤੀਸ਼ ਚੱਲ ਰਹੀ ਹੈ। ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ 15 376 506 511 3 4 ਜਿਹੜਾ ਪੌਕਸੋ ਐਕਟ ਅਤੇ ਜਿਹੜੀਆਂ ਇਹਨਾਂ ਨੇ ਬੱਚੀਆਂ ਦੀਆਂ ਅਸ਼ਲੀਲ ਫੋਟੋ ਵਾਇਰਲ ਕੀਤੀਆਂ, ਉਹਦਾ 66 ਈ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ।
ਲੜਕੀਆਂ ਨੂੰ ਸ਼ਿਕਾਰ ਕਿਵੇਂ ਬਣਾਇਆ ਗਿਆ ਇਸ ਤਰ੍ਹਾਂ ਗ੍ਰੰਥੀ ਵੱਲੋਂ?
ਹਾਂ, ਤਫਤੀਸ਼ ਦੇ ਦੌਰਾਨ ਇਹ ਗੱਲ ਆਈ ਹੈ ਵੀ ਇਹ ਬੱਚੀਆਂ ਜਿਹੜੀਆਂ ਤੇ ਉੱਥੇ ਗ੍ਰੰਥੀ ਸੀਗਾ, ਇਸ ਤਰ੍ਹਾਂ ਕੁਝ ਇਹਨਾਂ ਦਾ ਸੰਪਰਕ ਬਣਿਆ। ਬੱਚੀਆਂ ਦੀ ਉਮਰ ਥੋੜ੍ਹੀ ਸੀ ਔਰ ਇਹਨੇ ਜਿਹੜੀ ਆ ਸਾਜ਼ਿਸ਼ ਚਾਲਬਾਜ਼ ਕਰਕੇ ਤੇ ਬੱਚੀਆਂ ਨੂੰ ਜਿਹੜਾ ਮਤਲਬ ਗਲਤ ਭਰੋਸੇ 'ਚ ਲੈ ਲਿਆ।
ਕੋਈ ਹੜ੍ਹ ਦੇ ਦੌਰਾਨ ਪੈਸੇ ਪਵਾਉਣ ਦੀ ਵੀ ਗੱਲ ਹੋ ਰਹੀ ਹੈ।
ਕੁਛ ਹੋਇਆ ਕਿ ਇਹ ਉਹਨਾਂ ਨੂੰ ਇਹੋ ਜਿਹੇ ਲਾਰੇ ਲਾਉਂਦਾ ਰਿਹਾ ਕਿ ਇਸ ਏਰੀਏ 'ਤੇ ਹੜ੍ਹ ਆਇਆ ਤੇ ਮੈਂ ਜਿਹੜਾ ਤੁਹਾਨੂੰ ਇਸ ਦੇ ਜਿਹੜੇ ਮੁਆਵਜ਼ਾ ਪੈਸੇ ਦਵਾ ਦਾਂਗਾ। ਇਸ ਬਹਾਨੇ ਗਲਤ ਜਿਹੜੀ ਹਰਕਤ ਕੀਤੀ। ਇਸ ਤਰ੍ਹਾਂ ਦੀ ਇਤਲਾਹ ਮਿਲੀ ਸੀ ਆਪਾਂ ਨੂੰ ਕਿ ਪ੍ਰਗਟ ਸਿੰਘ ਪੁੱਤਰ ਸਾਹਿਬ ਸਿੰਘ, ਜਿਹੜਾ ਪਹਿਲਾਂ ਪਿੰਡ ਮੰਡ ਬਾਊਪੁਰ ਗੁਰਦੁਆਰਾ ਸਾਹਿਬ ਗ੍ਰੰਥੀ ਰਿਹਾ, ਉਹਨੇ ਦੋ ਭੈਣਾਂ, ਜਿਨ੍ਹਾਂ ਚੋਂ ਇੱਕ ਦੀ ਉਮਰ 16 ਸਾਲ ਤੇ ਦੂਸਰੀ ਦੀ ਉਮਰ 14 ਸਾਲ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਨਾਲ ਰੇਪ ਕੀਤਾ ਤੇ ਦੂਸਰੀ ਜਿਹੜੀ ਆ ਉਹਦੇ ਨਾਲ ਅਸ਼ਲੀਲ ਛੇੜਛਾੜ ਕੀਤੀ, ਜਿਸ ਤੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 15 ਦਰਜ ਰਜਿਸਟਰ ਕੀਤਾ ਗਿਆ ਤੇ ਜਿਹੜਾ ਪ੍ਰਗਟ ਸਿੰਘ ਦਾ ਦੋਸ਼ੀ, ਉਹਨੂੰ ਗ੍ਰਿਫਤਾਰ ਕਰਕੇ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ।
ਰਿਮਾਂਡ ਵੀ ਹਾਸਲ ਹੋਇਆ?
ਹਾਂਜੀ, ਇਹਦਾ ਅਸੀਂ 2 ਦਿਨ ਰਿਮਾਂਡ ਹਾਸਲ ਕੀਤਾ ਸੀ ਤਾਂ ਕਿ ਜਿਹੜੀ ਹੋਰ ਵੀ ਕੋਈ ਕਾਰਵਾਈ ਵੀ ਜੇ ਕਿਸੇ ਹੋਰ ਲੜਕੀ ਨੂੰ ਇਹਨੇ ਕੋਈ ਇਸ ਤਰ੍ਹਾਂ ਪਰੇਸ਼ਾਨ ਕੀਤਾ ਹੋਵੇ, ਉਹਦੀ ਜਿਹੜੀ ਤਸਦੀਕ ਤਫਤੀਸ਼ ਚੱਲ ਰਹੀ ਹੈ। ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ 15 376 506 511 3 4 ਜਿਹੜਾ ਪੌਕਸੋ ਐਕਟ ਅਤੇ ਜਿਹੜੀਆਂ ਇਹਨਾਂ ਨੇ ਬੱਚੀਆਂ ਦੀਆਂ ਅਸ਼ਲੀਲ ਫੋਟੋ ਵਾਇਰਲ ਕੀਤੀਆਂ, ਉਹਦਾ 66 ਈ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ।
ਲੜਕੀਆਂ ਨੂੰ ਸ਼ਿਕਾਰ ਕਿਵੇਂ ਬਣਾਇਆ ਗਿਆ ਇਸ ਤਰ੍ਹਾਂ ਗ੍ਰੰਥੀ ਵੱਲੋਂ?
ਹਾਂ, ਤਫਤੀਸ਼ ਦੇ ਦੌਰਾਨ ਇਹ ਗੱਲ ਆਈ ਹੈ ਵੀ ਇਹ ਬੱਚੀਆਂ ਜਿਹੜੀਆਂ, ਇਹ ਉੱਥੇ ਗ੍ਰੰਥੀ ਸੀਗਾ, ਇਸ ਤਰ੍ਹਾਂ ਕੁਝ ਇਹਨਾਂ ਦਾ ਸੰਪਰਕ ਬਣਿਆ। ਬੱਚੀਆਂ ਦੀ ਉਮਰ ਥੋੜ੍ਹੀ ਸੀ ਔਰ ਇਹਨੇ ਜਿਹੜੀ ਆ ਸਾਜ਼ਿਸ਼ ਚਾਲਬਾਜ਼ ਕਰਕੇ ਤੇ ਬੱਚੀਆਂ ਨੂੰ ਜਿਹੜਾ ਮਤਲਬ ਗਲਤ ਭਰੋਸੇ 'ਚ ਲੈ ਲਿਆ।
ਕੋਈ ਹੜ੍ਹ ਦੇ ਦੌਰਾਨ ਪੈਸੇ ਪਵਾਉਣ ਦੀ ਵੀ ਗੱਲ ਹੋ ਰਹੀ ਹੈ।
ਕੁਛ ਹੋਇਆ ਕਿ ਇਹ ਉਹਨਾਂ ਨੂੰ ਇਹੋ ਜਿਹੇ ਲਾਰੇ ਲਾਉਂਦਾ ਰਿਹਾ ਕਿ ਇਸ ਏਰੀਏ 'ਤੇ ਹੜ੍ਹ ਆਇਆ ਤੇ ਮੈਂ ਜਿਹੜਾ ਤੁਹਾਨੂੰ ਇਸ ਦੇ ਜਿਹੜੇ ਮੁਆਵਜ਼ਾ ਪੈਸੇ ਦਵਾ ਦਾਂਗਾ। ਇਸ ਬਹਾਨੇ ਇਹਨੇ ਗਲਤ ਜਿਹੜੀ ਹਰਕਤ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X+ Mardana course. ਕਾਲ ਕਰੋ 8283060000।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.